ਜਿਵੇਂ ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਵੱਡੇ ਹੋਈ ਜਾਂਦੇ ਨੇ ਨਾ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵਿਚਾਰ ਕਰਦੇ ਨੇ, ਮਾਤਾ ਨਾਨਕੀ ਜੀ ਬੈਠੇ ਨੇ ਕੋਲ। ਮਾਤਾ ਨਾਨਕੀ ਨੂੰ ਛੇਵੇਂ ਪਾਤਸ਼ਾਹ ਆਖਣ ਲੱਗੇ, ਆਖਦੇ ਨੇ, ਕਹਿੰਦੇ ਜੀ ਆਪਣੇ ਸਭ ਨੂੰ ਛੋਟੇ ਫਰਜ਼ੰਦ ਗੁਰੂ ਤੇਗ ਬਹਾਦਰ, ਉਸ ਸਮੇਂ ਗੁਰੂ ਪਿਆਰੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨਾਮ ਤਿਆਗ ਮੱਲ ਸੀ। ਆਪਣੇ ਤਿਆਗ ਮੱਲ ਦਾ ਵੀ ਹੁਣ ਵਿਆਹ ਕਰਨਾ ਪੈਣਾ, ਕਿਉਂਕਿ ਇਹ ਵੀ ਵੱਡਾ ਹੋ ਰਿਹਾ ਹੈ। ਸਾਰਾ ਪਰਿਵਾਰ ਫੈਸਲਾ ਕਰਦਾ ਹੈ। ਸਤਿਗੁਰਾਂ ਦੀ ਬਾਣੀ ਨੇ ਗ੍ਰਹਿਸਤ ਨੂੰ ਮੁੱਖ ਰੱਖਿਆ, ਪ੍ਰਧਾਨਤਾ ਦਿੱਤੀ ਹੈ। 10 ਗੁਰੂ ਸਾਹਿਬਾਨ ਹੋਏ ਨੇ, 9 ਗੁਰੂ ਸਾਹਿਬਾਨਾਂ ਨੇ ਵਿਆਹ ਕਰਾਇਆ। ਅੱਠਵੇਂ ਗੁਰੂ ਸਾਹਿਬ ਛੋਟੀ ਉਮਰ ਦੇ ਸਨ, 8 ਕੁ ਸਾਲ ਦੀ ਉਮਰ ਸੀ ਜਦੋਂ ਸੱਚਖੰਡ ਪਿਆਰਨਾ ਕੀਤਾ ਸਤਿਗੁਰਾਂ ਨੇ। ਛੋਟੀ ਉਮਰ ਕਰਕੇ ਉਹਨਾਂ ਦਾ ਵਿਆਹ ਨਹੀਂ ਹੋਇਆ, ਨਹੀਂ ਤਾਂ ਜਿੰਨੇ ਗੁਰੂ ਸਾਹਿਬਾਨ ਨੇ, ਜਿੰਨੇ ਰਹਿਬਰਾਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਾਣੀ ਹੈ, ਸਾਰਿਆਂ ਦੇ ਵਿਆਹ ਹੋਏ ਨੇ। ਕਿਉਂ? ਕਿਉਂਕਿ ਸਤਿਗੁਰਾਂ ਨੇ ਗ੍ਰਹਿਸਤ ਨੂੰ ਪ੍ਰਧਾਨ ਰੱਖਿਆ। ਨਹੀਂ ਤਾਂ ਗ੍ਰਹਿਸਤ ਨੂੰ ਇਹ ਸਮਝਦੇ ਸਨ ਕਿ ਸਾਡੇ ਰੱਬ ਦੇ ਮਿਲਾਪ ਦੇ ਵਿੱਚ ਇਹ ਰੋੜਾ ਹੈ। ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਖੰਡਨ ਕੀਤਾ ਹੈ, ਭਾਈ ਨਹੀਂ, ਤੁਸੀਂ ਪਰਿਵਾਰ ਵਸਾ ਕੇ, ਘਰ ਬਣਾ ਕੇ, ਬੱਚੇ ਪਾਲ ਕੇ ਵੀ ਰੱਬ ਨੂੰ ਪਾ ਸਕਦੇ ਹੋ। ਹੁਣ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਮਾਤਾ ਨਾਨਕੀ ਨਾਲ ਵਿਚਾਰ ਕਰਦੇ ਨੇ ਕਿ ਤੇਗ ਮੱਲ ਵੱਡਾ ਹੋ ਰਿਹਾ ਹੈ, ਕਿਉਂ ਨਾ ਵਿਆਹ ਕਰ ਦਈਏ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜਾਣੀ ਜਾਣ ਨੇ, ਦਿਲਾਂ ਦੀਆਂ ਜਾਣਨ ਵਾਲੇ ਨੇ ਨਾ। ਸਤਿਗੁਰਾਂ ਦੇ ਬਹੁਤ ਪਿਆਰੇ ਗੁਰਸਿੱਖ ਸਨ ਭਾਈ ਸਾਹਿਬ ਭਾਈ ਲਾਲ ਚੰਦ ਜੀ, ਜਿਨ੍ਹਾਂ ਨੂੰ ਸੁਭਿੱਖੀਏ ਵੀ ਆਖਿਆ ਜਾਂਦਾ। ਉਹ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਦੇ ਸਨ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕਰਿਆ ਕਰਦੇ ਸਨ। ਕਰਤਾਰਪੁਰ ਦੇ ਰਹਿਣ ਵਾਲੇ ਸਨ। ਕਰਤਾਰਪੁਰ ਦੋ ਨੇ, ਇੱਕ ਪਾਕਿਸਤਾਨ ਦੇ ਵਿੱਚ ਜੋ ਗੁਰੂ ਨਾਨਕ ਮਹਾਰਾਜ ਨੇ ਵਸਾਇਆ ਸੀ, ਇੱਕ ਜਲੰਧਰ ਲਾਗੇ ਹੈ ਜੋ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਵਸਾਇਆ ਸੀ। ਇਹ ਜਲੰਧਰ ਵਾਲਾ ਕਰਤਾਰਪੁਰ ਹੈ, ਜਿੱਥੋਂ ਦੇ ਰਹਿਣ ਵਾਲੇ ਭਾਈ ਸਾਹਿਬ ਭਾਈ ਲਾਲ ਚੰਦ ਜੀ ਸਨ। ਉਹਨਾਂ ਦੀ ਪਤਨੀ ਮਾਤਾ ਬਿਸ਼ਨ ਕੌਰ ਜੀ ਸਨ। ਉਹ ਸਤਿਗੁਰਾਂ ਦੇ ਜਦੋਂ ਦਰਸ਼ਨ ਦਿਦਾਰੇ ਕਰਨ ਆਇਆ ਕਰਦੇ ਸਨ, ਗੁਰੂ ਪਿਆਰਿਓ, ਛੇਵੇਂ ਪਾਤਸ਼ਾਹ ਅੱਗੇ ਬੇਨਤੀ ਕਰਿਆ ਕਰਦੇ ਸਨ, ਪਾਤਸ਼ਾਹ ਜੀ, ਸਾਡੇ ਇੱਕ ਘਰ ਦੇ ਵਿੱਚ ਧੀ ਹੈ, ਉਹ ਜਵਾਨ ਹੋ ਰਹੀ ਹੈ, ਮੁਟਿਆਰ ਹੋ ਰਹੀ ਹੈ, ਅਸੀਂ ਵਿਆਹ ਕਰਨਾ ਹੈ, ਮਿਹਰ ਕਰੋ, ਕਿਰਪਾ ਕਰੋ ਕਿ ਸਾਡੀ ਬੇਟੀ ਦਾ ਵਿਆਹ ਹੋ ਜਾਵੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਪੁੱਛਦੇ ਨੇ, ਕਿ ਭਾਈ ਲਾਲ ਚੰਦ ਜੀ, ਤੁਹਾਡੀ ਬੇਟੀ ਦਾ ਕੀ ਨਾਮ ਹੈ? ਤਾਂ ਲਾਲ ਚੰਦ ਸੁਭਿੱਖੀ ਆਖਦਾ ਜੀ, ਮੇਰੀ ਬੇਟੀ ਦਾ ਨਾਮ ਹੈ ਗੁਜਰੀ, ਅਸੀਂ ਗੁਜਰੀ ਨਾਮ ਰੱਖਿਆ। ਬੜੇ ਸਿਦਕ ਵਾਲੇ ਨੇ, ਬੜੇ ਨਿਮਰਤਾ ਵਾਲੇ ਨੇ, ਹਰ ਵੇਲੇ ਬਾਣੀ ਪੜ੍ਹਨ ਵਾਲੇ ਨੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਭਾਣੇ ਵਿੱਚ, ਰਜ਼ਾ ਦੇ ਵਿੱਚ ਚੱਲਣ ਵਾਲੇ ਨੇ। ਗੁਰੂ ਪਾਤਸ਼ਾਹ ਜੀ ਮਿਹਰ ਕਰੋ, ਕਿਰਪਾ ਕਰੋ, ਸਾਡੀ ਗੁਜਰੀ ਦਾ ਵਿਆਹ ਹੋ ਜਾਵੇ। ਛੇਵੇਂ ਪਾਤਸ਼ਾਹ ਜਦੋਂ ਇਹ ਗੱਲ ਸੁਣਦੇ ਨੇ ਨਾ, ਤਾਂ ਭਾਈ ਲਾਲ ਚੰਦ ਨੂੰ ਆਖ ਦਿੰਦੇ ਨੇ, ਭਾਈ ਲਾਲ ਚੰਦ, ਤੂੰ ਆਖਿਆ ਕਿ ਮੇਰੀ ਬੇਟੀ ਜਵਾਨ ਹੋ ਰਹੀ ਹੈ, ਵਿਆਹ ਕਰਨਾ, ਕਿਰਪਾ ਕਰੋ। ਮਹਾਰਾਜ ਕਹਿੰਦੇ ਉਹ ਹੁਣ ਤੇਰੀ ਬੇਟੀ ਨਹੀਂ, ਉਹ ਹੁਣ ਸਾਡੀ ਬੇਟੀ ਬਣੇਗੀ, ਜਾਂ ਵਿਆਹ ਦੀਆਂ ਤਿਆਰੀਆਂ ਕਰ ਲਿਆ, ਅਸੀਂ ਆਪਣੇ ਸਭ ਨੂੰ ਛੋਟੇ ਪੁੱਤਰ ਤਿਆਗ ਮੱਲ ਦੀ ਬਰਾਤ ਤੇਰੇ ਘਰੇ ਲੈ ਕੇ ਆਵਾਂਗੇ। ਆਖੋ ਸਤਨਾਮ। ਜਦੋਂ ਇਹ ਗੱਲ ਆਖੀ ਨਾ, ਤਾਂ ਗੁਰੂ ਪਿਆਰੋ ਬੜਾ ਖੁਸ਼ ਹੁੰਦਾ ਭਾਈ ਲਾਲ ਚੰਦ। ਉਹਨਾਂ ਦੀ ਪਤਨੀ ਬਿਸ਼ਨ ਕੌਰ ਬੜੀ ਖੁਸ਼ ਹੁੰਦੀ ਹੈ। ਤੇ ਗੁਰੂ ਪਿਆਰਿਓ ਚਾਅ ਚੜ੍ਹ ਜਾਂਦਾ, ਸਾਰੇ ਗੁਰਸਿੱਖ, ਸਾਰੀ ਸੰਗਤ ਨਿਹਾਲ ਹੋ ਜਾਂਦੀ ਹੈ ਛੇਵੇਂ ਪਾਤਸ਼ਾਹ ਦੇ ਇਹ ਬਚਨ ਸੁਣ ਕੇ। ਆਪਣੇ ਪਿੰਡ, ਆਪਣੇ ਨਗਰ ਆਉਂਦੇ ਨੇ ਗੁਰੂ ਪਿਆਰਿਓ। ਜਦੋਂ ਕਰਤਾਰਪੁਰ ਦੀ ਧਰਤੀ ਤੇ ਪਹੁੰਚਦੇ ਨੇ ਜਲੰਧਰ ਲਾਗੇ, ਤਾਂ ਇਹ ਗੱਲ ਗੁਜਰੀ ਜੀ ਨੂੰ ਆਖਦੇ ਨੇ, ਜਿਹੜੇ ਬਾਅਦ ਵਿੱਚ ਮਾਤਾ ਗੁਜਰ ਕੌਰ ਬਣਦੇ ਨੇ। ਤੇ ਗੁਰੂ ਪਿਆਰਿਓ ਮਾਤਾ ਗੁਜਰੀ ਜੀ ਕਹਿੰਦੇ, ਜਿਵੇਂ ਮਾਤਾ ਪਿਤਾ ਜੀ ਤੁਹਾਨੂੰ ਚੰਗਾ ਲੱਗਦਾ ਉਵੇਂ ਤੁਸੀਂ ਕਰਦੇ ਹੋ। ਛੇਵੇਂ ਪਾਤਸ਼ਾਹ ਦੇ ਹੁਣ ਬਚਨ ਹੋ ਚੁੱਕੇ ਸਨ ਕਿ ਭਾਈ ਵਿਆਹ ਕਰਨਾ ਹੈ, ਕਿ ਤੇਗਮੱਲ ਦੀ ਬਰਾਤ ਤੁਹਾਡੇ ਘਰ ਵਿੱਚ ਲੈ ਕੇ ਆਵਾਂਗੇ। ਤੇ ਗੁਰੂ ਪਿਆਰਿਓ ਪਰਿਵਾਰ ਤਿਆਰੀਆਂ ਕਰਨ ਲੱਗ ਗਿਆ, ਜਿਵੇਂ ਆਪਾਂ ਵਿਆਹ ਸ਼ਾਦੀ ਦੀਆਂ ਤਿਆਰੀਆਂ ਕਰਦੇ ਨੇ। ਉਸ ਸਮੇਂ ਭਾਈ ਲਾਲ ਚੰਦ ਜੀ ਦੀ ਜੋ ਹੈਸੀਅਤ ਸੀ, ਉਸ ਮੁਤਾਬਕ ਸਾਰੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਆਸ-ਪਾਸ ਦੇ ਸਾਰੇ ਰਿਸ਼ਤੇਦਾਰਾਂ ਨੂੰ ਸੁਨੇਹੇ ਲਾ ਦਿੱਤੇ। ਤੇ ਗੁਰੂ ਪਿਆਰਿਓ ਉਹ ਦਿਨ ਆ ਗਿਆ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਪਣੇ ਸੁਪੁੱਤਰ ਤੇਗਮੱਲ, ਭਾਵ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਰਾਤ ਲੈ ਕੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਰਹੇ ਨੇ। ਸਤਿਗੁਰਾਂ ਨੇ ਗਿਣਵੇਂ ਚੁਣਵੇਂ ਗੁਰਸਿੱਖਾਂ ਨੂੰ ਆਖਿਆ ਕਿ ਗੁਰੂ ਪਿਆਰਿਓ, ਅੱਜ ਤਿਆਗਮੱਲ ਦਾ ਵਿਆਹ ਹੈ, ਆਪਾਂ ਸਾਰਿਆਂ ਨੇ ਬਰਾਤ ਲੈ ਕੇ ਜਾਣਾ ਤੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਪਹੁੰਚਣਾ ਹੈ ਜੋ ਜਲੰਧਰ ਲਾਗੇ ਹੈ। ਤੇ ਗੁਰੂ ਪਿਆਰਿਓ ਸਾਰੇ ਪਰਿਵਾਰ ਨੇ ਤਿਆਰੀ ਕੀਤੀ। ਸਤਿਗੁਰਾਂ ਨੇ ਗਿਣਵੇਂ ਚੁਣਵੇਂ ਗੁਰਸਿੱਖ ਸਨ ਜਿਹੜੇ ਸਤਿਗੁਰਾਂ ਦੇ ਨਾਲ ਬਰਾਤ ਦੇ ਵਿੱਚ ਗਏ ਸਨ, ਕਿਉਂਕਿ ਸਤਿਗੁਰਾਂ ਨੂੰ ਪਤਾ ਸੀ ਕਿ ਭਾਈ ਲਾਲ ਚੰਦ ਕਿੰਨੀ ਸਾਡੀ ਸੇਵਾ ਕਰ ਸਕਦਾ ਹੈ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਵਿਆਹ ਵਾਲਾ ਦਿਨ ਆਉਂਦਾ, ਬਰਾਤ ਲੈ ਕੇ ਜਾਂਦੇ ਨੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਅੱਜ ਜੰਨ ਚੜ੍ਹਦੀ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਰਤਾਰਪੁਰ ਸਾਹਿਬ ਪਹੁੰਚ ਜਾਂਦੇ ਨੇ। ਗੁਰਮਰਿਆਦਾ ਦੇ ਅਨੁਸਾਰ ਗੁਰੂ ਪਿਆਰਿਓ ਉੱਥੇ ਵਿਆਹ ਕੀਤਾ ਜਾਂਦਾ, ਲਾਵਾਂ ਪੜ੍ਹੀਆਂ ਜਾਂਦੀਆਂ ਨੇ, ਸਤਿਗੁਰਾਂ ਦੀ ਬਾਣੀ ਉਚਾਰਨ ਕੀਤੀ ਜਾਂਦੀ ਹੈ, ਕੀਰਤਨ ਹੁੰਦਾ ਹੈ, ਗੁਰੂ ਉਪਦੇਸ਼ ਉੱਥੇ ਬਖਸ਼ਿਸ਼ ਕਰਦੇ ਨੇ ਤੇ ਵਿਆਹ ਹੁੰਦਾ ਨਾ। ਵਿਆਹ ਤੋਂ ਬਾਅਦ ਗੁਰੂ ਪਿਆਰਿਓ ਡੋਲੀ ਤੁਰਨ ਲੱਗਦੀ ਹੈ, ਜੋ ਇਤਿਹਾਸਕਾਰਾਂ ਨੇ ਬੜੀ ਕਮਾਲ ਦੀ ਗੱਲ ਆਖੀ ਹੈ। ਜਦੋਂ ਡੋਲੀ ਤੁਰਨ ਲੱਗੀ ਨਾ, ਇਹ ਆਪਣੇ ਵੀ ਰਿਵਾਜ ਹੈ, ਜਦੋਂ ਧੀ ਦੀ ਡੋਲੀ ਤੋਰ ਦਿੰਦੇ ਨੇ ਨਾ ਤਾਂ ਕੁੜਮ ਕੁੜਮ ਆਹਮਣੇ ਸਾਹਮਣੇ ਹੋ ਕੇ ਮਿਲਦੇ ਨੇ ਤੇ ਇੱਕ ਦੂਜੇ ਨੂੰ ਹੌਸਲਾ ਦਿੰਦੇ ਨੇ। ਜਿਵੇਂ ਧੀ ਵਾਲੇ ਕਹਿੰਦੇ ਵੀ ਸਾਡੀ ਧੀ ਨੂੰ ਖੁਸ਼ ਰੱਖਿਓ ਜੀ, ਤੇ ਅੱਗਿਓਂ ਜਿਹੜੇ ਦੂਜੇ ਕੁੜਮ ਹੁੰਦੇ ਨੇ ਉਹ ਵੀ ਕਹਿੰਦੇ ਨੇ ਕੋਈ ਨਹੀਂ ਜੀ, ਖੁਸ਼ ਰੱਖਾਂਗੇ, ਧੀ ਬਣਾ ਕੇ ਰੱਖਾਂਗੇ। ਇਸੇ ਤਰ੍ਹਾਂ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਭਾਵ ਤੇਗ ਮੱਲ ਜੀ ਦੀ ਬਰਾਤ ਤੁਰੀ, ਬਰਾਤ ਤੁਰਨ ਤੋਂ ਬਾਅਦ ਗੁਰੂ ਪਿਆਰੇ ਜਦੋਂ ਡੋਲੀ ਤੁਰਦੀ ਹੈ ਨਾ, ਡੋਲੀ ਤੁਰਨ ਤੋਂ ਬਾਅਦ ਛੇਵੇਂ ਪਾਤਸ਼ਾਹ ਤੇ ਸਤਿਗੁਰਾਂ ਦੇ ਨਾਲ ਕੁਝ ਗੁਰਸਿੱਖ ਨੇ ਤੇ ਦੂਜੇ ਪਾਸੇ ਭਾਈ ਲਾਲ ਚੰਦ ਸੁਭਿੱਖੀ ਖੜਾ ਹੈ, ਹੱਥ ਜੋੜੇ ਹੋਏ ਨੇ, ਗੁਰੂ ਪਿਤਾ ਮੇਰੀ ਇੰਨੀ ਹੈਸੀਅਤ ਨਹੀਂ ਸੀ ਕਿ ਮੈਂ ਆਪ ਜੀ ਦੀ ਸੇਵਾ ਕਰ ਸਕਦਾ, ਹੋ ਸਕਦਾ ਜਾਂ ਹੋ ਸਕਿਆ ਹੋਵੇ ਮੇਰੇ ਤੋਂ ਆਪ ਜੀ ਦੀ ਬਰਾਤ ਦੀ ਸੇਵਾ ਨਾ ਹੋਈ ਹੋਵੇ, ਇਹ ਗੁਸਤਾਖੀ ਮਾਫ ਕਰ ਦਿਓ। ਸਤਿਗੁਰ ਸੱਚੇ ਪਾਤਸ਼ਾਹ ਹੱਸ ਕੇ ਕਹਿਣ ਲੱਗੇ, ਨਹੀਂ ਭਾਈ ਲਾਲ ਚੰਦ, ਜਿਹੜੀ ਤੂੰ ਸੇਵਾ ਕੀਤੀ ਹੈ ਨਾ, ਬਹੁਤ ਵੱਡੀ ਸੇਵਾ ਕੀਤੀ ਹੈ। ਫਿਰ ਲਾਲ ਚੰਦ ਸੁਭਿੱਖੀ ਨੇ ਗੱਲ ਆਖੀ, ਗੁਰੂ ਪਿਤਾ ਇੱਕ ਗੁਸਤਾਖੀ ਹੋਰ ਮਾਫ ਕਰਿਓ, ਮੇਰੇ ਕੋਲ ਸਿਰਫ ਤੇ ਸਿਰਫ ਮੇਰੀ ਬੇਟੀ ਗੁਜਰੀ ਸੀ, ਹੋਰ ਕੁਝ ਨਹੀਂ ਸੀ ਤੁਹਾਨੂੰ ਗੁਰੂ ਘਰ ਨੂੰ ਦੇਣ ਲਈ, ਬਸ ਜੋ ਮੇਰੇ ਕੋਲੇ ਸੀ ਉਹ ਮੇਰੀ ਧੀ ਸੀ, ਜੋ ਮੈਂ ਆਪ ਜੀ ਦੀ ਝੋਲੀ ਪਾ ਦਿੱਤੀ, ਤੇ ਗੁਰੂ ਪਿਤਾ ਮੈਂ ਹੋਰ ਕੁਝ ਨਹੀਂ ਦੇ ਸਕਦਾ। ਤੇ ਗੁਰੂ ਪਿਆਰੋ ਛੇਵੇਂ ਪਾਤਸ਼ਾਹ ਨੇ ਗੱਲ ਆਖੀ ਸੀ, ਕਿਤੇ ਲਾਲ ਚੰਦ ਜਿਹਨੇ ਧੀ ਦੇ ਦਿੱਤੀ ਹੋਵੇ ਉਹਦੇ ਤੋਂ ਹੋਰ ਉਮੀਦ ਰੱਖਣੀ ਵੀ ਨਹੀਂ ਚਾਹੀਦੀ। ਆਖੋ ਸਤਨਾਮ। ਕਿਉਂ ਨਹੀਂ ਰੱਖਣੀ ਚਾਹੀਦੀ? ਕਿਉਂਕਿ ਧੀ ਆ ਗਈ ਤਾਂ ਸਭ ਕੁਝ ਆ ਗਿਆ। ਨਾਲੇ ਇਹ ਜਿਹੜੀ ਧੀ ਹੈ ਨਾ, ਸਾਨੂੰ ਤਾਂ ਜੇ ਲਾਲਚ ਹੁੰਦਾ ਨਾ ਵੀ ਚਲੋ ਵਿਆਹ ਹੋਇਆ, ਏਸੀ ਵੀ ਆ ਜੇ, ਕੂਲਰ ਵੀ ਆ ਜੇ, ਬੈੱਡ ਵੀ ਆ ਜੇ, ਜੋ ਆਉਂਦਾ ਆਉਣ ਦਿਓ, ਹੈ ਨਾ। ਉੱਤੋਂ ਉੱਤੋਂ ਭਾਵੇਂ ਅਸੀਂ ਇੰਝ ਕਹਿੰਦੇ ਰਹੀਏ ਨਹੀਂ ਜੀ ਕੋਈ ਗੱਲ ਨਹੀਂ, ਪਰ ਅੰਦਰੋਂ ਹੁੰਦਾ ਲਾਲਚ। ਪਰ ਛੇਵੇਂ ਪਾਤਸ਼ਾਹ ਕਹਿੰਦੇ ਜਿਹਨੇ ਧੀ ਹੀ ਦੇ ਦਿੱਤੀ, ਬਾਕੀ ਰਹਿ ਕੀ ਗਿਆ ਪਿੱਛੇ।
ਭਾਈ ਲਾਲ ਚੰਦ, ਤੂੰ ਅੱਜ ਉਹ ਦਾਤ ਦਿੱਤੀ ਹੈ ਸਾਨੂੰ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਨਾਨਕ ਦੇ ਦਰ ਦਾ ਨਾਮ ਰੋਸ਼ਨ ਕਰੇਗੀ। ਆਖੋ ਸਤਨਾਮ। ਤੇ ਗੁਰੂ ਪਿਆਰਿਓ, ਛੇਵੇਂ ਪਾਤਸ਼ਾਹ ਜਦੋਂ ਥਾਪੜਾ ਦਿੰਦੇ ਨੇ ਨਾ ਲਾਲ ਚੰਦ ਨੂੰ, ਲਾਲ ਚੰਦ ਅਸੀਂ ਭਾਵੇਂ ਹੋਣਾ ਜਾਂ ਨਹੀਂ ਹੋਣਾ, ਇੱਕ ਦਿਨ ਤੇਰੀ ਬੇਟੀ ਗੁਜਰੀ ਨੇ ਐਸਾ ਇਤਿਹਾਸ ਸਿਰਜਣਾ, ਲੋਕ ਜਦੋਂ ਪੜ੍ਹਿਆ ਕਰਨਗੇ ਨਾ ਤਾਂ ਮਿਸਾਲ ਦਿਆ ਕਰਨਗੇ ਕਿ ਨਾ ਕੋਈ ਗੁਜਰੀ ਵਰਗਾ ਜੰਮਿਆ ਤੇ ਨਾ ਕੋਈ ਜੰਮਣਾ। ਇਸੇ ਕਰਕੇ ਛੇਵੇਂ ਪਾਤਸ਼ਾਹ ਲਾਲ ਚੰਦ ਨੂੰ ਆਖਣ ਲੱਗੇ, ਲਾਲ ਚੰਦ ਚਲੋ ਹੁਣ ਸਾਨੂੰ ਆਗਿਆ ਦੇਵੋ। ਦੇਖੋ ਸਤਿਗੁਰ ਨੇ ਕੁੜਮਾਚਾਰੀ ਹੈ, ਸਤਿਗੁਰ ਕਹਿੰਦੇ ਵੀ ਭਾਈ ਹੁਣ ਬਰਾਤ ਚਲੇ ਗਈ ਹੈ, ਡੋਲੀ ਤੁਰ ਗਈ ਹੈ, ਸਾਨੂੰ ਵੀ ਆਗਿਆ ਬਖਸ਼ੋ। ਲਾਲ ਚੰਦ ਹੱਥ ਜੋੜ ਕੇ ਆਖਣ ਲੱਗਿਆ, ਪਾਤਸ਼ਾਹ ਮੈਂ ਕੌਣ ਆਗਿਆ ਬਖਸ਼ਣ ਵਾਲਾ, ਮਿਹਰ ਕਰੋ, ਕਿਰਪਾ ਕਰੋ। ਤੇ ਗੁਰੂ ਪਿਆਰਿਓ ਘਰ ਆ ਜਾਂਦੇ ਨੇ, ਬੜੇ ਖੁਸ਼ ਹੁੰਦੇ ਨੇ, ਮਾਤਾ ਨਾਨਕੀ ਜੀ ਬੜੇ ਖੁਸ਼ ਹੁੰਦੇ ਨੇ। ਮੈਂ ਫੇਰ ਬੇਨਤੀ ਕਰਦੇ ਹਾਂ, ਇੱਕ ਬੇਬੇ ਨਾਨਕੀ ਹੋਏ ਨੇ, ਇੱਕ ਮਾਤਾ ਨਾਨਕੀ ਹੋਏ ਨੇ। ਬੇਬੇ ਨਾਨਕੀ ਗੁਰੂ ਨਾਨਕ ਮਹਾਰਾਜ ਦੇ ਭੈਣ ਨੇ, ਇਹ ਉਹ ਨਹੀਂ, ਇਹ ਮਾਤਾ ਨਾਨਕੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਮਾਤਾ ਜੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਤਨੀ ਨੇ। ਤੇ ਗੁਰੂ ਪਿਆਰਿਓ ਨੌ ਨਹੀਂ ਧੀ ਬਣਾ ਕੇ ਰੱਖਦੇ ਨੇ, ਬੜੀ ਸੇਵਾ ਕਰਦੇ ਨੇ, ਇੱਕ ਵਾਰ ਆਖੇ ਲੱਗਦੇ ਨੇ। ਜਿਹੜੇ ਗੁਣ ਮਾਤਾ ਬਿਸ਼ਨ ਕੌਰ ਕੋਲ ਸਨ ਉਹ ਮਾਤਾ ਗੁਜਰੀ ਨੂੰ ਦਿੱਤੇ ਸਨ। ਤੇ ਗੁਰੂ ਪਿਆਰਿਓ ਜਿਹੜੇ ਗੁਣ ਮਾਤਾ ਨਾਨਕੀ ਕੋਲ ਨੇ ਨਾ, ਇਹ ਗੁਣ ਮਾਤਾ ਨਾਨਕੀ ਆਪਣੇ ਪੇਕਿਆਂ ਤੋਂ ਸਿੱਖ ਕੇ ਆਈ ਸੀ। ਤੇ ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਵਿਆਹ ਹੋਇਆ ਸੀ ਨਾ ਗੁਰੂ ਪਿਆਰਿਓ, ਉਸ ਸਮੇਂ ਮਾਤਾ ਨਾਨਕੀ ਜੀ ਦੀ ਜਿਹੜੀ ਸੱਸ ਸੀ ਉਹ ਧੰਨ ਮਾਤਾ ਗੰਗਾ ਸੀ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਪਤਨੀ। ਵੇਖੋ ਕਿੱਡਾ ਕਮਾਲ ਦਾ ਪਰਿਵਾਰ ਮਿਲਿਆ। ਤੇ ਗੁਰੂ ਪਿਆਰਿਓ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਮਾਤਾ ਗੁਜਰੀ ਜੀ ਦਾ ਜਦੋਂ ਵਿਆਹ ਹੁੰਦਾ ਨਾ, ਦੁਨੀਆ 'ਤੇ ਇੱਕ ਮਿਸਾਲ ਪੈਦਾ ਹੋ ਜਾਂਦੀ ਹੈ। ਆਸ ਗੁਆਂਢ ਦੇ ਗੁਰੂ ਘਰ ਦੇ ਨਾਲ ਖਾਰ ਖਾਣ ਵਾਲੇ ਕਹਿੰਦੇ ਨੇ, ਓਏ ਤਿਆਗਮਲ ਦਾ ਵਿਆਹ ਹੋ ਗਿਆ, ਇਹ ਫਕੀਰ ਬੰਦਾ, ਰੱਬ ਦਾ ਨਾਮ ਜਪਣ ਵਾਲਾ ਬੰਦਾ, ਇਹਨੂੰ ਦੁਨੀਆਂਦਾਰੀ ਦੇ ਨਾਲ ਕੁਝ ਲੈਣਾ ਦੇਣਾ ਨਹੀਂ, ਇਹਨਾਂ ਦਾ ਵੀ ਵਿਆਹ ਹੋ ਗਿਆ। ਲੋਕ ਗੱਲਾਂ ਕਰਦੇ ਨੇ। ਪਰ ਅੱਗੇ ਮਾਤਾ ਗੁਜਰੀ ਜੀ ਕਿਵੇਂ ਇਤਿਹਾਸ ਸਿਰਜਦੇ ਨੇ ਗੁਰੂ ਪਿਆਰਿਓ, ਕੱਲ੍ਹ ਦੇ ਦੀਵਾਨਾਂ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਅੱਗੇ ਕਿਵੇਂ ਇਤਿਹਾਸ ਸਿਰਜਿਆ ਜਾਂਦਾ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਵੇਂ ਤਿਆਗ ਮੱਲ ਤੋਂ ਤੇਗ ਬਹਾਦਰ ਬਣਦੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜੰਗਾਂ ਵੀ ਲੜੀਆਂ ਨੇ ਔਰ ਇੰਨੀ ਜ਼ੋਰ ਦੀ ਤੇਗ ਬਾਹੀ ਸੀ ਨਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨਾਮ ਤਿਆਗ ਮੱਲ ਤੋਂ ਤੇਗ ਬਹਾਦਰ ਪੈ ਗਿਆ ਸੀ। ਕਿਵੇਂ ਪਿਆ ਸੀ ਉਹ ਕੱਲ੍ਹ ਦੇ ਦੀਵਾਨਾਂ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ।